ਨੀ ਸਕੂਟਰ ਦੀ ਆਰਸੀ ਆ ਜੀ ਤਾਂ ਸਕੂਟਰ ਦੀ ਆਰਸੀ ਹੈ ਜੀ ਇਹਨਾਂ ਕੋਲ ਪਈ ਆ ਤਾਂ ਤੁਸੀਂ ਇਹਨਾਂ ਦਾ ਰਿਕਾਰਡ ਭਰਵਾਉਣਾ ਹੋਵੇ ਹੋਰ ਇਹ ਤੁਹਾਨੂੰ ਇਹਦਾ ਫੋਟੋ ਆਹ ਦੇਰ ਹੋ ਗਈ ਜੀ ਆਹ ਤੇਰਾ ਸਕੂਟਰ ਉਹਦਾ ਦੇਖ ਪੈਣਾ ਤੁਹਾਡੇ ਲਈ ਅਧਿਕੇ ਸਾਈਕੜੇ ਆਰ ਪੀ ਜੋ ਕਿ ਸਰਕਾਰੀ ਸੁਕਾਬਜ ਹੁੰਦੇ ਨੇ ਤੇ ਰੋਲ ਰਹੇ ਵੀ ਪੁਰਾਣੇ ਕੋਰਟ ਦੇ ਤੁਸੀਂ ਤੇ ਰੇਡ ਮਾਰੀ ਇਹ ਕਹਿਣਾ ਕਿ ਜਜਦਾ ਅਭਿਸ਼ੈ ਮੈਂ ਆਇਆ ਸੀ ਕਚੈਰੀਆਂ ਤੇ ਮੈਂ ਦੇਖਿਆ ਉੱਤੇ ਜਿਹੜੀ ਪੀ ਆਰ ਪੀਆਂ ਹੈ 1994 ਦੀ ਪਰ ਕਹਿਣ ਦਾ ਮਤਲਬ ਹੈ ਸਰਕਾਰੀ ਡਾਕੂਮੈਂਟ ਨੇ ਉਹ ਜਮ੍ਹਾਂ ਹੋਏ ਨੇ ਹੈਨਾ ਉਹ ਕਿਉਂ ਗਏ ਕੀ ਇਹ ਉਹ ਬਾਅਦ ਚ ਦੱਸਣਗੇ ਵੀ ਕਿਸੇ ਮੇ ਚਲੇ ਗਏ ਬਾਹਰ ਰਕਾਰਡ ਬਾਰ ਖੋ ਗਿਆ ਕਿਵੇਂ ਹੈ ਹੈਨਾ ਇਹ ਮਤਲਬ ਜਾਂਚ ਕਰਨੀ ਬਣਦੀ ਹੈ ਹਰ ਹੈ ਗਲਤਾਂ ਨਹੀਂ ਸਰਕਾਰੀ ਰਕਾਰ ਤੋਂ ਬਾਹਰ ਜਾਣਾ ਚਾਹੀਦਾ ਉਹਦੇ ਵਾਸਤੇ ਆ ਤੇ ਦੂਜਾ ਕਹਿਣਾ ਆਇਆ ਸੀਗਾ ਜਿਹੜੇ ਸ਼ਿਕਾਇਤਾਂ ਮਿਲੀਆਂ ਸੀਗੀਆਂ ਵੀ ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਲਾਇਸੈਂਸ ਵਾਲੀ ਕਹਾਣੀ ਵੀ ਸਾਨੂੰ ਮਿਲ ਨਹੀਂ ਰਹੇ ਨੂੰ ਦੱਸਿਆ ਵੀ ਸਦਰ ਜੋ ਭਰਾਵੋ ਨਾਲ ਦੀ ਨਾਲ ਸਫਸਤ ਚਾਰਜ ਨੂੰ 15 ਦੇ ਤੋਂ ਵੱਧ ਟਾਈਮ ਨਹੀਂ ਪਾਉਣਾ ਹੈਗਾ ਤੇ ਕੁਸ਼ਕ ਪਤਾ ਚੱਲਿਆ ਵੀ ਕੁਸ਼ਕ ਗਲਤ ਹੋਣ ਲੱਗਿਆ ਆ ਉਹਦੇ ਵਾਸਤੇ ਭਰਾਵਾ ਮੰਗ ਸਮਝਾਤਾ ਵੀ ਗਲਤ ਜੇ ਹੁੰਦਾ ਉਹਨੂੰ ਬੰਦ ਕਰ ਦਿਓ ਠੀਕ ਆ ਇਹ ਕਹਿਣਾ ਆਇਆ ਸੀਗਾ ਸਹੀ ਗੱਲ ਵਾ ਕਿ ਕਿਸੇ ਅੰਦਰ ਜਾ ਕੇ ਜਦੋਂ ਪੁੱਛ ਪੁੱਛ ਕੇ ਕੀਤੀ ਤਾਂ ਕੀ ਕਹਿਣਾ ਕਰਤਾਂ ਉਹਨਾਂ ਕੋਲੋਂ ਵੀ ਕੋਈ ਜਵਾਬ ਨਹੀਂ ਸੀਗਾ ਉਹਨਾਂ ਕੋਲ ਜੋ ਤਸਲੀਬ ਅਕਸ ਹੋ ਸਕੇ ਬਸ ਉਹਨਾਂ ਤਾਂ ਇਹੀ ਸੀ ਵੀ ਹਾਂਜੀ ਬਾਹਰ ਨਹੀਂ ਚੀ ਜਾ ਇਹ ਬੰਦੇ ਨੇ ਵੀ ਬਾਹਰ ਨਹੀਂ ਜਾਣੀ ਚਾਹੀਦੀ ਸੀਗਾ ਬਾਹਰ ਪੈਣੀ ਨਹੀਂ ਇੰਦੀ ਹੋਣੀ ਚਾਹੀਦੀ ਆ ਪਰ ਗਈਆਂ ਕਿਉਂ ਕਾਰਨ ਕੀ ਆ ਉਹਦਾ ਕੋਈ ਤਸਲੀਬ ਅਕਸ ਜਵਾਬ ਨਹੀਂ ਹੈ ਕਾਹੇ ਨਾਲ ਸਾਹਮਣਾ ਇਹ ਗਲਤ ਹੈ ਇਹ ਗਲਤ ਆ ਜੀ ਮੇਰੇ ਕੋਲ ਸਾਡਾ ਜਦੋਂ ਡਾਕੂਮੈਂਟ ਪੇਨ ਹੈ ਸਾਡੇ ਕੋਲ ਸਾਡਾ ਸਾਂਝ ਸਵਾਲ ਬਣਦੀ ਆ ਦੋ ਚੀਜ਼ਾਂ ਨੇ ਜੇ ਸਾਂਝ ਸਵਾਲ ਬਣਦੀ ਆ ਜੇ ਮੰਨ ਲਓ ਵੀ ਦੋ ਬਦ ਖਤਮ ਦੀ ਜਾਂ ਨਸ਼ ਕਰਨਾ ਪੜਦਾ ਸਰਾਂ ਬੁਸ਼ਰੀਆਂ ਆਪਣੇ ਗੇਦਣੀਆਂ ਜਾਂ ਹਨਾ ਲੋਕਾਂ ਦੇ ਡਾਕੂਮੈਂਟ ਦੇ ਨਿੱਜੀ ਨਾਲ ਬਹੁਤ ਕੁਝ ਲੱਗਿਆ ਉਹਨਾਂ ਦਾ ਨਾਲ ਜਦੋਂ ਬਣਾਉਂਦੇ ਨੇ ਹਰ ਸੀ ਤੇ ਨਹੀਂ ਇਸਾ ਇਸਾ ਹੋਣੀ ਚਾਹੀਦੀ ਇਹ ਕਾਰਵਾਈ ਹੋਣੀ ਚਾਹੀਦੀ ਇਹਨੂੰ ਕਹਿੰਦੇ ਜੀ ਜੋ ਕੁਝ ਰੋਗ ਦਾ ਰੋਂਗ ਹੈ ਇਹ ਗੱਲ ਹੈਗੀ ਆ ਇਹ ਪਤਾ ਕਰੀਏ ਪਹਿਲਾਂ ਹਨਾ ਉਸ ਤੋਂ ਬਾਅਦ ਦੇ ਦੇ ਵੀ ਬਣਵਾ ਸਕੀਕ ਮਾਰ ਕੀ ਡੈਸਿਗਨੇਸ਼ਨ ਕੋਡ ਹੈ ਤੁਹਾਡਾ ਡਾਟਾ ਐਂਟਰੀ ਆਪਰੇਟਰ ਇਹਨਾਂ ਦੇ ਅੱਗੇ ਤਾਂ ਇਹਨਾਂ ਇੱਕ ਪੂਰੇ ਵਿਗੜ ਮਾਰੀ ਸੀ ਲਿੰਕ ਦੇ ਦואר ਸੀ ਐਫਆਈ ਦਾ ਪੁਰਾਣਾ ਰਿਕਾਰਡ ਹੈ ਸਰਕਾਰੀ ਉਹ ਤੋਂ ਰਿਆ ਸੀ ਸਾਡਾ ਨਾਲ ਗੱਲਬਾਤ ਕੇ ਵਿਧਾਇਕ ਕੀ ਕਹਿਣਾ ਚਾਹੁੰਦੇ ਸਰ ਦੇਖਦੇ ਆਂ ਇਹਦੇ ਵਿੱਚ ਕੀ ਅਣਗਹਿਲੀ ਹੋਈ ਆ ਆਪਾਂ ਦੇਖਦੇ ਆਂ ਵੀ ਇਹ ਰਿਕਾਰਡ ਹੁਣ ਕਿੱਦਾਂ ਰਹਿ ਗਿਆ ਹਨਾ ਵੈਸੇ ਦਾ ਰਿਕਾਰਡ ਸਾਡੇ ਕੋਲ ਸਾੰਭਿਆ ਪਿਆ ਹੈ ਆ ਜਿਹੜਾ ਪੀਆਰਸੀ ਦਾ ਰਿਕਾਰਡ ਆ ਜਾਂ ਲਾਇਸੈਂਸ ਦਾ ਜਿਵੇਂ ਇਹ ਰੂਮ ਚ ਪਿਆ ਜਾਂ ਨੰਬਰ ਕਮਰੇ ਚ ਪਿਆ ਉਹ ਦੇਖਦੇ ਆ ਹੁਣ ਕਿੱਥੇ ਅਣਗਹਿਲੀ ਹੋਈ ਆ ਜਾਂ ਕਿਦਾਂ ਫਾਈਲਾਂ ਉਧਰ ਪਈਆਂ ਰਹਿ ਗਈਆਂ ਪੁਰਾਣੀਆਂ ਉਹਦੇ ਬਾਰੇ ਜਾਂਚ ਕਰਾਂਗੇ ਜੀ ਆਪਾਂ ਮਿਸਯੂਜ਼ ਵੀ ਹੋ ਸਕਦਾ ਮਿਸਯੂਜ਼ ਸਰ ਇਹ ਨਾ ਤਾਂ ਹੁਣ ਰਿਕਾਰਡ ਚੜਿਆ ਹੋਇਆ ਇਹਨਾਂ ਦਾ ਮਿਸਯੂਜ਼ ਨਹੀਂ ਹੋ ਸਕਦਾ ਵੈਸੇ ਸਰਕਾਰੀ ਕਾਗਜ਼ ਹਾਂਜੀ ਪਰ ਹਾਂ ਸਰਕਾਰੀ ਰਿਕਾਰਡ ਦਾ ਸਰਕਾਰੀ ਆ ਪਰ ਇਹਨੂੰ ਸਾਂਭਿਆ ਜਾਣਾ ਚਾਹੀਦਾ ਜਿਹੜੇ ਸਿੰਘ ਜੀ ਅੱਜ ਦੇ ਦਿਨ ਇਨੀ ਰੇਡ ਮਾਰੀ ਸੀ ਸੈਂਕੜੇ ਜੋ ਕਾਗਜ਼ੀ ਜੋ ਫਾਈਲਾਂ ਸੀਗੀਆਂ ਅਸੀਂ ਦੀ ਰੋਲ ਰਹੀਆਂ ਸੀਗੀਆਂ ਠਿਕਣ ਹਾਂਜੀ ਸ਼ਿਕਾਇਤ ਮਿਲੀ ਸੀਗੀ ਜਿਹੜਾ ਸਰਕਾਰੀ ਰਿਕਾਰਡ ਆ ਜਦੋਂ ਆਪਾਂ ਆਰਸੀ ਵਗੈਰਾ ਅਪਲਾਈ ਕਰਦੇ ਆ ਉਹਦਾ ਰਿਕਾਰਡ ਜਮਾ ਹੁੰਦਾ ਵੱਡੀ ਗੰਟੀ 'ਚ ਫੈਲਾ ਸੁਲੇ ਸਮਾਨ ਦੇ ਥੱਲੇ ਪਈਆਂ ਸੀ ਉਹ ਜਦੋਂ ਪਤਾ ਲੱਗਿਆ ਤਾਂ ਫਿਰ ਐਮਐਲਏ ਸਾਹਿਬ ਦੇ ਨਾਲ ਇੱਥੇ ਆ ਕੇ ਲੋਕ ਕਹਿ ਸਕਦੇ ਕੋ ਚੈੱਕ ਕਰਨ ਦੇ ਲਈ ਆਏ ਤਾਂ ਬਾਕੀ ਵੱਡੀ ਗੰਟੀ ਦੇ ਵਿੱਚ ਬਾਹਰ ਪਈਆਂ ਸੀਗੀਆਂ ਤੇ ਬਹੁਤ ਵੱਡੀ ਗਲਤੀ ਆ ਪ੍ਰਸ਼ਾਸਨ ਦੀ ਤਾਂ ਸਰਕਾਰੀ ਕਾਗਜ਼ ਵਿੱਚ ਇਸ ਤਰੀਕੇ ਨਾਲ ਰਿਕਾਰਡ ਜੋ ਰੋੜ ਰਿਹਾ ਇੱਕ ਇੱਡੀ ਵੱਡੀ ਗਲਤੀ ਹੈ ਤੇ ਕੋਈ ਕਾਰਵਾਈ ਹੋਏਗੀ ਜ਼ਰੂਰ ਬਿਲਕੁਲ ਕਾਰਵਾਈ ਜ਼ਰੂਰ ਹੋਊਗੀ ਤੇ ਉਹੀ ਹਦਾਇਤ ਐਮਐਲਏ ਸਾਹਿਬ ਨੇ ਕੀਤੀ ਆ ਮਿਲ ਕੇ ਐਸਡੀਐਮ ਦਫ਼ਤਰ ਦੇ ਵਿੱਚ ਵੀ ਜਿਹੜੀ ਵੀ ਇਹ ਗਲਤੀ ਆ ਕਿ ਤੋ ਕਦੇ ਹੋਣੀ ਨਹੀਂ ਚਾਹੀਦੀ ਕਿਉਂਕਿ ਇਹ ਅੱਜ ਰਿਕਾਰਡ ਇਹਨਾਂ ਨੇ ਸਿੱਟਤਾ ਕੱਲ ਨੂੰ ਕਿਸੇ ਨੂੰ ਚਾਹੀਦਾ ਤਾਂ ਉਹ ਰਿਕਾਰਡ ਅਵੇਲੇਬਲ ਨਹੀਂ ਹੁੰਦਾ ਉਹ ਚ ਖੱਜਲ ਖਵਾਰੀ ਹੁੰਦੀ ਹੈ ਲੋਕਾਂ ਦੀ ਤੇ ਜਿਹੜੀ ਇਹ ਸਰਕਾਰ ਆ ਉਹ ਲੋਕਾਂ ਦੀ ਖੱਜਲ ਖਵਾਰੀ ਖਤਮ ਕਰਨ ਦੇ ਲਈ ਆ ਤੇ ਚਾਹੇ ਛੋਟੀ ਤੋਂ ਛੋਟੀ ਅਣਗਹਿਲੀ ਹੋਵੇ ਛੋਟੀ ਤੋਂ ਛੋਟੀ ਗਲਤੀ ਹੋਵੇ ਉਹਨੂੰ ਦੇਖਿਆ ਜਾਵੇ ਬਚਾਇਆ ਜਾਵੇ ਤੇ ਉਹਨੂੰ ਠੀਕ ਕੀਤਾ ਜਾਵੇ ਜੇ ਕੋਈ ਇਹ ਅਣਗਹਿਲੀ ਕਰਦਾ ਮੁਲਾਜ਼ਮ ਤਾਂ ਉਹਤੇ ਕਾਰਵਾਈ ਕਰਨ ਦੀ ਕਰਦੇ ਸਰਕਾਰੀ ਰਿਕਾਰਡ ਦਾ ਮਿਸਯੂਜ਼ ਵੀ ਹੋ ਸਕਦਾ ਬਿਲਕੁਲ ਹੋ ਸਕਦਾ ਜੀ ਵੀ ਕਹਿੰਦਾ ਇੱਕ ਬਹੁਤ ਵੱਡੀ ਅਣਗਹਿਲੀ ਆ ਜੋ ਵੀ ਇਹਦਾ ਜ਼ਿੰਮੇਵਾਰ ਹੋਊਗਾ ਉਹ ਜਾਂਚ ਕਰਕੇ ਉਹਦੇ ਤੇ ਜ਼ਰੂਰ ਕਾਰਵਾਈ ਕੀਤੀ ਜਾਵੇਗੀ